ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੱਡੀ ਖਬਰ ਮੁਲਾਜ਼ਮਾਂ ਨਾਲ ਸੰਬੰਧਿਤ ਹੈ। ਸੈਂਕੜੇ ਅਧਿਆਪਕ ਫਿਰ ਨਿਰਾਸ਼ਾ ਦੇ ਆਲਮ 'ਚ। ਕਰੀਬ ਡੇਢ ਦਹਾਕੇ ਤੋਂ ਤਰੱਕੀ ਲੈਣ ਦੇ ਹੱਕਦਾਰ ਅਧਿਆਪਕਾਂ ਨੂੰ ਨਹੀਂ ਮਿਲ ਰਿਹਾ ਪ੍ਰਮੋਸ਼ਨ, ਡੀਟੀਐਫ ਪੰਜਾਬ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਖਬਰ। ਸਿੱਖਿਆ ਵਿਭਾਗ ਪੰਜਾਬ ਵੱਲੋਂ ਪਿਛਲੇ ਸਾਲਾਂ ਵਿੱਚ ਹੋਈਆਂ ਤਰੱਕੀ ਹਾਸਲ ਕਰਨੋਂ ਵਾਂਝੇ ਰਹਿ ਗਏ ਸੀਨੀਅਰ ਅਧਿਆਪਕਾਂ ਨੂੰ ਤਰੱਕੀਆਂ ਦੇ ਲੈਕਚਰਾਰ ਬਣਾਉਣ ਦੇ 12 ਜੁਲਾਈ 2024 ਵਾਲੇ ਆਰਡਰ 13 ਜੁਲਾਈ 2024 ਨੂੰ ਤਕਨੀਕੀ ਕਾਰਨ ਕਹਿੰਦੇ ਹੋਏ ਰੱਦ ਕਰਦੇ ਹੋਏ ਹਾਲੇ ਤੱਕ ਉਹਨਾਂ ਤਕਨੀਕੀ ਕਾਰਨ ਕਹਿੰਦੇ ਹੋਏ ਰੱਦ ਕਰਨ ਅਤੇ ਹਾਲੇ ਤੱਕ ਉਹ ਤਕਨੀਕੀ ਕਾਰਨ ਠੀਕ ਨਾ ਕਰਨ ਬਾਰੇ ਡੈਮੋਕ੍ਰੈਟਿਕ ਟੀਚਰਜ਼ ਫਰੰਟ ਪੰਜਾਬ ਦੇ ਸੂਬਾ ਪ੍ਰਧਾਨ ਵਿਕਰਮਦੇਵ ਸਿੰਘ, ਜਨਰਲ ਸਕੱਤਰ ਮਹਿੰਦਰ ਕੋੜੀਆਂਵਾਲੀ ਅਤੇ ਵਿੱਤ ਸਕੱਤਰ ਅਸ਼ਵਨੀ ਅਵਸਥੀ ਨੇ ਕਿਹਾ ਕਿ ਮਾਸਟਰ ਕਾਡਰ ਵਿੱਚ ਕੰਮ ਕਰਦੇ ਅਧਿਆਪਕ ਲੰਬੇ ਸਮੇਂ ਤੋਂ ਆਪਣੀ ਤਰੱਕੀਆਂ ਦੇ ਉਡੀਕਦੇ ਅਧਿਆਪਕਾਂ ਨੂੰ 12 ਜੁਲਾਈ ਦੀ ਉਡੀਕ ਖਤਮ ਹੋਣ ਦਾ ਆਸ ਬੱਝੀ ਸੀ, ਪਰ ਇਹਨਾਂ ਤਰੱਕੀਆਂ ਤੇ ਆਰਡਰ ਨੂੰ ਤਕਨੀਕੀ ਕਾਰਨਾਂ ਦਾ ਬਹਾਨਾ ਬਣਾ ਕੇ ਰੱਦ ਕਰਨਾ ਉਹਨਾਂ ਸਾਰੇ ਅਧਿਆਪਕਾਂ ਨਾਲ ਮਾਨਸਿਕ ਅੱਤਿਆਚਾਰ ਕਰਨ ਦੇ ਸਮਾਨ ਹੈ। ਦਹਾਕੇ ਪਹਿਲਾਂ ਹੋਈਆਂ ਤਰੱਕੀਆਂ ਵਿੱਚ ਲੈਕਚਰਾਰ ਬਣਨ ਲਈ ਯੋਗ ਸਨ। ਇਹਨਾਂ ਉਡੀਕਵਾਨ ਅਧਿਆਪਕਾਂ ਵਿੱਚੋਂ ਕਈ ਅਧਿਆਪਕ 31 ਜੁਲਾਈ ਨੂੰ ਸੇਵਾ ਮੁਕਤ ਹੋ ਗਏ। ਡੀਟੀਐਫ ਦੇ ਆਗੂਆਂ ਨੇ ਕਿਹਾ ਕਿ ਬਦਲਾਅ ਦਾ ਨਾਅਰਾ ਦੇ ਕੇ ਸੱਤਾ ਵਿੱਚ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅਧਿਆਪਕਾਂ ਦੀਆਂ ਤਰੱਕੀਆਂ ਵਿੱਚ ਇਹ ਬਦਲਾਅ ਲਿਆਂਦਾ ਹੈ ਕਿ ਉਹਨਾਂ ਦੇ ਸਿੱਖਿਆ ਵਿਭਾਗ ਵੱਲੋਂ ਪਿਛਲੇ 3 ਸਾਲ ਵਿੱਚ ਤਰੱਕੀਆਂ ਤੇ ਪੂਰਨ ਵਿਰਾਮ ਲਾ ਰੱਖਿਆ ਹੈ ਅਤੇ ਤਰੱਕੀਆਂ ਉਡੀਕਦੇ ਅਧਿਆਪਕਾਂ ਦਿਨੋਂ ਦਿਨ ਬਿਨਾਂ ਤਰੱਕੀ ਦੇ ਹੀ ਸੇਵਾ ਮੁਕਤ ਹੋ ਗਏ। ਪੰਜਾਬ ਸਰਕਾਰ ਦੁਆਰਾ ਲਿਆਂਦੇ ਇਸ ਬਦਲਾਅ ਕਾਰਨ ਵਿਭਾਗ ਵੱਲੋਂ ਤਰੱਕੀਆਂ ਬਣਾਈਆਂ ਗਈਆਂ ਪ੍ਰਮੋਸ਼ਨ ਸੈੱਲ ਅਸਲ ਵਿੱਚ ਪ੍ਰਮੋਸ਼ਨ ਰੋਕੂ ਸੈੱਲ ਸਾਬਿਤ ਹੋ ਰਿਹਾ ਹੈ। ਇਸੇ ਤਰ੍ਹਾਂ ਹਰਜੋਤ ਸਿੰਘ ਸਿੱਖਿਆ ਮੰਤਰੀ ਪੰਜਾਬ ਸਿੱਖਿਆ ਸੁਧਾਰਾਂ ਦੇ ਦਾਅਵੇ ਤਾਂ ਬੜੇ ਕਰਦੇ ਹਨ, ਪਰ ਹਕੀਕਤ ਇਹ ਹੈ ਕਿ ਉਹਨਾਂ ਨੂੰ ਸਿੱਖਿਆ ਵਿਭਾਗ ਅਤੇ ਅਧਿਆਪਕਾਂ ਦੀ ਨਲਾਇਕੀ ਬਾਰੇ ਕੋਈ ਜਾਣਕਾਰੀ ਨਹੀਂ ਹੈ, ਜਿਸ ਕਾਰਨ ਲੰਬੇ ਸਮੇਂ ਤੋਂ ਅਧਿਆਪਕਾਂ ਅਤੇ ਤਰੱਕੀਆਂ ਦਾ ਮਾਮਲਾ ਖਟਾਈ ਵਿੱਚ ਪੈ ਗਿਆ ਹੈ। ਡੀਟੀਐਫ ਦੇ ਆਗੂਆਂ ਨੇ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਹੈ ਕਿ ਹਰ ਕਾਡਰ ਦੀਆਂ ਪੈਂਡਿੰਗ ਤਰੱਕੀਆਂ ਜਲਦ ਤੋਂ ਜਲਦ ਕੀਤੀਆਂ ਜਾਣਗੀਆਂ।